ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਖਾਕੀ ਵਰਦੀ ਪਾ ਕੇ ਗੰਦੇ ਖੇਡ ਖੇਡਦਾ ਹੈੱਡ ਹੈੱਡ ਕਾਂਸਟੇਬਲ ਨੌਜਵਾਨ ਨੇ ਸੁਣਾਈ ਹੱਡ ਬੀਤੀ ਤਾਂ ਹੈਰਾਨ ਰਹਿ ਗਏ ਅਧਿਕਾਰੀ। ਕੁਝ ਰੁਪਈਏ ਲਈ ਡਾਇਲ ਇੱਕ ਸੌ ਬਾਰਾਂ ਵਿੱਚ ਤਾਇਨਾਤ ਹੈੱਡ ਕਾਂਸਟੇਬਲ ਮਿਰਜ਼ਾ ਰਿਜ਼ਵਾਨ ਬੈਗ ਦੇ ਆਪਣੀ ਖਾਕੀ ਵਰਦੀ ਗਿਰਵੀ ਰੱਖ ਰੱਖਣ ਲਈ ਅਤੇ ਹਨੀ ਟਰੈਪ ਗੈਂਗ ਵਿੱਚ ਸ਼ਾਮਲ ਹੋ ਗਿਆ ਹੈ ਅਤੇ ਇੱਕ ਗੁੰਡੇ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਵੇਂ ਹੀ ਹਨੀ ਟਰੈਪ ਗੈਂਗ ਦੀਆਂ ਔਰਤਾਂ ਨੌਜਵਾਨਾਂ ਨੂੰ ਫਸਾਉਂਦੀਆਂ ਹਨ, ਉਹ ਵਰਦੀ ਵਿੱਚ ਪਿੱਛੇ ਤੋਂ ਆ ਕੇ ਉਸ ਉਹਨਾਂ ਨੂੰ ਧਮਕੀਆਂ ਦਿੰਦਾ ਸੀ। ਉਹ ਸਿੱਧਾ ਉਹ ਸਿੱਧਾ ਵੀਡੀਓ ਬਣਾਉਣਾ ਸ਼ੁਰੂ ਕਰ ਦਿੱਤਾ ਸੀ ਅਤੇ ਕਾਰਵਾਈ ਕਰਨ ਅਤੇ ਉਸ ਨੂੰ ਥਾਣੇ ਲੈ ਜਾਣ ਦੀ ਗੱਲ ਕਰਦਾ ਸੀ। ਉਹਨਾਂ ਲੋਕਾਂ ਨੂੰ ਬਲਾਤਕਾਰ ਦੇ ਮਾਮਲਿਆਂ ਵਿੱਚ ਫਸਾ ਕੇ ਜੇਲ੍ਹ ਭੇਜਣ ਦੀ ਧਮਕੀ ਦੇ ਕੇ ਡਰਾਉਂਦਾ ਸੀ। ਫਿਰ ਉਹ ਉਹਨਾਂ ਨੂੰ ਬਚਾਉਣ ਦੇ ਨਾਮ ਤੇ ਪੈਸੇ ਵਸੂਲਦਾ ਸੀ। ਸੰਭਲ ਦੇ ਹਜ਼ਰਤ ਨਗਰ ਅਸਰਜਾਤਹੀਨ ਦਾ ਰਹਿਣ ਵਾਲਾ ਇੱਕ ਵਪਾਰੀ ਅਜਿਹੇ ਗਰੋਹ ਦੇ ਚੁੰਗਲ ਵਿੱਚ ਫਸ ਗਿਆ ਸੀ। ਦੋਸ਼ੀ ਤੇ ਪੇਟੀਐਮ ਰਾਹੀਂ ਪੰਜ ਲੱਖ ਰੁਪਏ ਦੀ ਮੰਗ ਕੀਤੀ ਗਈ ਹੈ ਤੇ ਮੌਕੇ ਤੇ ਛੱਤੀ ਹਜ਼ਾਰ ਰੁਪਏ ਵੀ ਵਸੂ ਇਕੱਠੇ ਕਰ ਲਏ ਗਏ ਹਨ। ਮਾਮਲਾ ਪੁਲਿਸ ਸਟੇਸ਼ਨ ਤੱਕ ਪਹੁੰਚ ਗਿਆ ਹੈ। ਜਾਂਚ ਦੌਰਾਨ ਡਾਇਲ ਇੱਕ ਸੌ ਬਾਰਾਂ ਤੇ ਹੈੱਡ ਕਾਂਸਟੇਬਲ ਦੀ ਸ਼ਮੂਲੀਅਤ ਦੇ ਅਧਿਕਾਰੀਆਂ ਵੀ ਹੈਰਾਨ ਰਹਿ ਗਏ ਹਨ। ਜਲਦਬਾਜ਼ੀ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਉਸ ਨਾਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਕਰ ਲਿਆ ਗਿਆ ਹੈ। ਦੋਸ਼ੀ ਹੈੱਡ ਕਾਂਸਟੇਬਲ ਮਿਰਜ਼ਾ ਰਿਜ਼ਵਾਨ ਬੈਗ ਦੋ ਹਜ਼ਾਰ ਛੇ ਵਿੱਚ ਪੁਲਿਸ ਸੇਵਾ ਵਿੱਚ ਦਾਖਲ ਸ਼ਾਮਲ ਹੋਇਆ ਸੀ। ਉਹ ਰਾਮਪੁਰਾ ਦੇ ਸ਼ਾਹਬਾਜ਼ ਵਿੱਚ ਕਾਨੂੰਨ ਗੋਜਾਨ ਦਾ ਰਹਿਣ ਵਾਲਾ ਹੈ। ਦੋਸ਼ੀ ਮੁਹੰਮਦ ਫੈਸਲਾ ਫੈਜ਼ਲ ਕਟਗਰ ਦੇ ਰਹਿਮਤ ਨਗਰ ਦਾ ਰਹਿਣ ਵਾਲਾ ਹੈ ਅਤੇ ਔਰਤ ਇਕਰਾ ਕਟਗਰ ਮੁਸਲਿਮ ਕਾਲਜ ਲੇਨ ਦੀ ਰਹਿਣ ਵਾਲੀ ਹੈ। ਪੁਲਿਸ ਨੇ ਤਿੰਨ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।